ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਹੈ ਸਾਰਿਆਂ ਦੇ? ਕਰਿਓ ਨਾ ਮਿੱਤਰੋ ਤਿਆਰੀ। ਮਿੱਤਰੋ ਰਿਕਵੈਸਟ ਆ ਇੱਕ, ਸਭ ਤੋਂ ਪਹਿਲਾਂ ਤਾਂ ਜਿਹੜਾ ਵੀਰ ਵੇਖਣ ਲੱਗਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ। ਸਬਸਕ੍ਰਾਈਬ ਕਰਨ 'ਚ ਆਪਣਾ ਕੁਝ ਨਹੀਂ ਜਾਂਦਾ, ਕੋਈ ਮੁੱਲ ਨਹੀਂ ਲੱਗਦਾ। ਨੱਪਿਓ ਘੰਟੀ ਕਰਾਂ, ਸਬਸਕ੍ਰਾਈਬ ਵਾਲਾ ਬਟਨ ਨੱਪ ਕੇ ਘੰਟੀ ਵਾਲਾ ਬਟਨ ਨੱਪ ਦਿਓ। ਇੱਕ ਵੀਡੀਓ ਤੇ ਕਮੈਂਟ ਕਰਿਆ ਕਰੋ, ਚੰਗੀ ਮਾੜੀ ਕਿਵੇਂ ਲੱਗਦੀ ਆ, ਤੇ ਲਾਈਕ ਸ਼ੇਅਰ ਵੀ ਕਰਦਿਆ ਕਰੋ ਯਾਰ, ਚਾਰ ਭਰਾਵਾਂ ਤੱਕ ਪਹੁੰਚ ਜਾਂਦੀ ਆ। ਗੱਲ ਕਰਨ ਲੱਗੇ ਆਪਾਂ, ਕਾਫੀ ਵੀਰਾਂ ਦੇ ਕਮੈਂਟ ਆਏ ਆ ਤੇ ਕਮੈਂਟ ਦਾ ਜਵਾਬ ਕੁਛ ਦਾ ਵੀਡੀਓ ਬਣਾ ਕੇ ਮੈਂ ਦੇ ਦਈਏ। ਕਈ ਮੁੱਦਿਆਂ ਦੇ ਕਮੈਂਟ ਸੀਗੇ। ਸਭ ਤੋਂ ਤਾਂ ਪਹਿਲਾਂ ਵੀਰ ਦਾ ਕਮੈਂਟ ਸੀ ਇੱਕ ਦਾ, ਬਈ ਕਬੂਤਰ, ਬਾਈ ਜੀ ਕਬੂਤਰ ਉਡਾਰ ਵਿੱਚ ਰੱਖਣ ਦਾ ਤਰੀਕਾ ਦਾ ਬਾਜੀ, ਇਹ ਤਾਂ ਸਮਝ ਤੋਂ ਬਾਹਰ ਆ ਮੇਰੇ ਜੀ। ਮੱਖਣੀ ਦੀ ਜਗ੍ਹਾ ਘਿਓ, ਦੇਸੀ ਘਿਓ ਦੇ ਸਕਦੇ ਹੋ ਵੀਰੇ, ਦੇ ਸਕਦੇ ਹੋ, ਨੁਕਸਾਨ ਨਹੀਂ। ਦੇਸੀ ਘਿਓ ਕਿਹੜਾ ਮਾੜਾ, ਪਰ ਮੱਖਣੀ ਦੀ ਤਸੀਰ ਆ ਜਿਹੜੀ ਤੇ ਘਿਓ ਦੀ ਤਸੀਰ 'ਚ ਫਰਕ ਹੁੰਦਾ ਹੈ। ਮੱਖਣੀ ਦੀ ਤਸੀਰ ਠੰਡੀ ਹੁੰਦੀ ਹੈ ਤੇ ਘਿਓ ਦੀ ਹੁੰਦੀ ਹੈ ਗਰਮ, ਫਰਕ ਇਹੀ ਪੈਂਦਾ। ਮੇਰੇ ਆਪਦੀ ਆਪਦੀ ਸੋਚ ਆ, ਮੇਰੀ ਮੰਨੋ ਤਾਂ ਮੱਖਣੀ ਵਧੀਆ ਇਹਨਾਂ ਦਿਨਾਂ 'ਚ, ਕਿਉਂ ਗਰਮ ਹੋਣ ਤੋਂ ਬਾਅਦ ਤਸੀਰ ਬਦਲਦੀ ਹੈ ਚੀਜ਼ ਦੀ ਕਿਸੇ ਦੀ। ਦੂਜਾ ਕਮੈਂਟ ਆਇਆ ਸੀ, ਬਾਈ ਜੀ ਜਿਹੜਾ ਪੀਲਾ ਪਾਣੀ ਦੱਸਿਆ ਉਹਦੇ ਨਾਲ ਫੁੱਲ ਗਰਮੀ 'ਚ ਕਿੰਨੇ ਬਦਾਮ ਲਾਉਣੇ ਆ ਤੇ ਉਹ ਪਾਣੀ ਭੁੱਖ ਲਾਉਂਦਾ ਕਿ ਨਹੀਂ? ਵੀਰੇ ਬਦਾਮਾਂ ਦਾ ਹਿਸਾਬ ਤਾਂ ਹੁੰਦਾ ਕਬੂਤਰ ਦੇ ਹਿਸਾਬ ਤੇ। ਇੱਕ ਬੰਦਾ ਦੋ ਰੋਟੀਆਂ ਖਾਂਦਾ, ਇੱਕ ਦਸ ਖਾਂਦਾ, ਉਹਨੂੰ ਆਪਾਂ ਇੱਕੋ ਜਿਹਾ ਨਹੀਂ ਸਮਝ ਸਕਦੇ। ਕਬੂਤਰ ਨੂੰ ਜੇ ਪਾਣੀ ਲਾਉਣਾ ਤਾਂ ਇੱਕ, ਡੇਢ, ਦੋ, ਢਾਈ, ਤਿੰਨਾਂ ਬਦਾਮਾਂ ਵਾਲੇ ਮੇਰੇ ਹਿਸਾਬ ਤਾਂ ਕੰਮ ਨਹੀਂ, ਪੰਜਾਂ ਬਦਾਮਾਂ ਤੋਂ ਘੱਟ ਤਾਂ ਕਬੂਤਰ ਛੱਡੋ ਹੀ ਨਾ ਯਾਰ। ਕੁੱਲ ਮਿਲਾ ਕੇ ਜਿਹੜਾ ਕਬੂਤਰ ਪੰਦਰਾਂ ਬਦਾਮ ਹਜ਼ਮ ਕਰਦਾ ਉਹਨੂੰ ਸੱਤ ਅੱਠ ਤਾਂ ਦਿਓ। ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ। ਤੇ ਭੁੱਖਾ ਕਬੂਤਰ ਛੱਪੜ 'ਚ ਆਉਣ ਦੇ, ਪਾਣੀ 'ਤੇ ਆਉਣ ਦੇ ਚਾਂਸ ਵੱਧ ਹੁੰਦੇ ਆ, ਰੱਜੇ ਦੇ ਘੱਟ ਹੁੰਦੇ ਆ, ਜੇ ਲਿਮਟ ਹੋਵੇ ਤਾਂ। ਜੇ ਹੁਣ ਲਿਮਟ ਤੋਂ ਬਾਹਰ ਜੇ ਰਜਾ ਕੇ ਛੱਡ ਦਾਂਗੇ ਤਾਂ ਉਹ ਵੱਖਰੀ ਗੱਲ ਹੈ।
ਤੇ ਤੀਜਾ ਕਮੈਂਟ ਸੀ, ਬਾਈ ਜੀ ਕਬੂ ਬਾਈ ਜੀ ਰਸੌਂਤ ਬਾਰੇ ਜਾਣਕਾਰੀ ਪਾਓ। ਵੀਰੇ ਜਿਹੜੀ ਰਸੌਂਤ ਆ, ਕਣਕ ਦੇ ਦਾਣੇ ਨਹੀਂ ਲੱਗਦੀ ਹੈ। ਰਸੌਂਤ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਸ਼ੁੱਧ ਕੀਤੀ ਰਸੌਂਤ ਹੁੰਦੀ ਹੈ, ਉਹ ਕੈਮੀਕਲ ਵਗੈਰਾ ਨਾਲ ਕੀਤੀ ਹੁੰਦੀ ਹੈ, ਉਹਦਾ ਰਿਜ਼ਲਟ ਘੱਟ ਹੈ। ਜਿਹੜੀ ਕੱਚੀ ਰਸੌਂਤ ਆ, ਵਿੱਚ ਪੱਤੇ ਡੱਕੇ ਡੁੱਕੇ ਜਿਹੇ ਹੁੰਦੇ ਆ, ਵੇਖਣ 'ਚ ਭੈੜੀ ਲੱਗਦੀ ਹੈ, ਪਰ ਉਹਦਾ ਰਿਜ਼ਲਟ ਜ਼ਿਆਦਾ ਹੈ। ਲੱਗਦੀ ਰਸੌਂਤ ਨਾਲ ਬਦਾਮ ਬਦਾਮ ਵੱਧ ਦੇਣੇ ਪੈਂਦੇ ਆ। ਮੰਨ ਲਾ ਤੁਹਾਡਾ ਕਬੂਤਰ ਦਸ ਬਦਾਮ ਤੇ ਕਣਕ ਖਾਈਦਾ ਨਾ ਰਜਵੀਂ, ਕਣਕ ਉਡਾ ਦਿਓ, ਇੱਕ ਅੱਧਾ ਬਦਾਮ ਉਡਾ ਦਿਓ, ਸੱਤਾਂ ਅੱਠਾਂ ਬਦਾਮਾਂ ਤੇ ਕਬੂਤਰ ਛੁੱਟੂਗਾ ਤੇ ਸ਼ਾਮ ਨੂੰ ਰਸੌਂਤ ਲੱਗੂਗੀ ਉਹਨੂੰ। ਬਹੁਤ ਵਧੀਆ ਰਿਜ਼ਲਟ ਉਹਦਾ। ਜਿੱਤ ਹਾਰ ਕਿਸਮਤ ਦੀ ਹੈ, ਰਿਜ਼ਲਟ ਸਿਰਾ ਰਸੌਂਤ ਦਾ। ਦੂਜਾ ਨੰਬਰ ਵੇਖ, ਵੀਰ ਨੇ ਪੁੱਛਿਆ ਸੀ ਹਰੜ ਬਾਰੇ। ਹਰੜ ਬਾਰੇ ਪਹਿਲਾਂ ਵੀ ਵੀਡੀਓ ਪਾਈ ਆਪਾਂ। ਹਰੜ ਜਲਾਬ ਵਾਸਤੇ ਬਹੁਤ ਚੰਗੀ ਹੈ ਵੀਰੇ। ਗੇੜਾਂ ਤੋਂ ਇੱਕ ਵਾਰੀ ਪਹਿਲਾਂ ਹਰੜ ਦਾ ਜਲਾਬ ਹਲਕਾ ਜਿਹਾ ਲਾਉਣਾ ਚਾਹੀਦਾ। ਬਿਲਕੁਲ ਫਿੱਕਾ ਰੰਗ ਜਿਹਾ ਬਣਾ ਕੇ, ਜਿਵੇਂ ਮੇਰੀ ਸ਼ਰਟ ਆ ਪੀਲੀ ਜੀ, ਹਲਕਾ ਪੀਲਾ ਰੰਗ ਬਣ ਜਾਂਦਾ, ਨਾ ਉਹ ਹਰਾ ਹੁੰਦਾ ਨਾ ਪੀਲਾ ਹੁੰਦਾ, ਫਿੱਕਾ ਜਿਹਾ, ਯਾਨੀ ਕਿ ਜਦੋਂ ਤੁਸੀਂ ਬਿਲਕੁਲ ਕਾਲੀ ਮਿਰਚ ਤੋਂ ਵੀ ਘੱਟ ਹਰੜ ਭਿਉਣੀ ਹੈ, ਅੱਧੇ ਗਲਾਸ ਪਾਣੀ 'ਚ ਭਿਉਂ ਲਓ। ਜਦੋਂ ਤੁਸੀਂ ਪਾਣੀ ਭਿਉਣਾ ਤੇ ਹਰੜ ਭਿਉਣੇ, ਕੋਈ ਵੀ ਤੋਂ ਗਲਾਸ ਦੇ ਵਿੱਚ ਆਏ ਉਂਗਲਾਂ ਤੁਹਾਨੂੰ ਆਰ ਪਾਰ ਦੱਸਣੀਆਂ ਚਾਹੀਦੀਆਂ। ਗਲਾਸ 'ਚ ਪਾਣੀ ਪਾਇਆ, ਉਂਗਲਾਂ ਆਰ ਪਾਰ ਦੱਸਣੀਆਂ ਚਾਹੀਦੀਆਂ। ਇਹ ਹਮੇਸ਼ਾ ਪੱਕੀ ਨਿਸ਼ਾਨੀ ਹੈ ਯਾਰ। ਉਸ ਤੋਂ ਬਾਅਦ ਵੀਰ ਦਾ ਕਮੈਂਟ ਕਮੈਂਟ ਵੀਰ ਦਾ ਇੱਕ ਹੋਰ ਆਇਆ ਸੀ ਯਾਰ, ਇੱਕ ਮਿੰਟ ਵੇਖ ਲਾਂ ਮੈਂ। ਰੁਕੂ ਕਿਵੇਂ, ਰੁਕਦਾ ਕਿ ਨਹੀਂ ਰੁਕਦਾ ਕੰਮ? ਸਾਰੇ ਕਮੈਂਟ ਕਿੱਥੋਂ ਨਿਕਲਣਗੇ ਭੈਣ ਚੋਦ। ਇੱਕ ਮਿੰਟ ਬਾਈ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਕੱਢ ਲੈਣ ਦੇ, ਤੂੰ ਕੱਢੀ ਜਾਂਦਾ ਮੈਂ। ਮੋਬਾਈਲ ਬੇਟੇ ਦਾ ਮੰਗਣਾ ਪਿਆ। ਇੱਕ ਵੀਰ ਕਹਿੰਦੇ ਸੀ ਥੋੜ੍ਹੀ ਜਿਹੀ ਵੀਡੀਓ ਦੀ ਕੁਆਲਿਟੀ ਸੁਧਾਰੋ। ਕੁਆਲਿਟੀ ਸੁਧਾਰਾਂਗੇ ਵੀਰੇ, ਕਣਕ ਕੁਣਕ ਚੰਗੀ ਹੋ ਗਈ ਤਾਂ ਮੋਬਾਈਲ ਚੰਗਾ ਲਵਾਂਗੇ। ਦੋ ਤਿੰਨ ਸਾਲ ਹੋ ਗਏ ਇਹਨੂੰ, ਵਿਚਾਰਾ ਬੁੜਾ ਹੋਇਆ ਪਿਆ, ਡੰਗ ਲਾਈ ਜਾਂਦਾ। ਮੋਬਾਈਲ ਚੰਗਾ ਲੈ ਕੇ ਤੇ ਫੇਰ ਹੀ ਕੁਆਲਿਟੀ ਆਊਗੀ ਵੀਰੇ। ਉਹਨਾਂ ਦਾ ਭਰਾਵਾ ਟਾਈਮ ਪਾਸ ਆ, ਤੇ ਮੇਰਾ ਵੀਰ ਟਾਈਮ ਪਾਸ ਹੀ ਕਰੋ।
ਇੱਕ ਉਹ ਏਵਲ ਦੀ ਗੱਲ ਚੱਲੀ ਸੀ, ਏਵਲ ਰਡਾਰ ਦੀ, ਉਹ ਵੀਰ ਦੇ ਬੋਲਣ 'ਚ ਫਰਕ ਰਹਿ ਗਿਆ। ਏਵਲ ਰਡਾਰ ਪਝੱਤਰ ਐਮ ਜੀ ਹੁੰਦੀ ਹੈ, ਉਹਨਾਂ ਨੇ ਪੰਜਾਹ ਬੋਲੀ ਹੈ। ਉਹ ਜੇ ਕਿਸੇ ਨੇ ਵੀਰ ਨੇ ਵਰਤਣਾ ਹੋਵੇ ਤਾਂ ਉਹਦੀ ਪੰਜਾਹ ਜਗ੍ਹਾ ਪਝੱਤਰ ਕਰ ਲਿਓ। ਬਾਕੀ ਹੋਰ ਕਮੈਂਟ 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 ਆਏ ਤਾਂ ਬਹੁਤ ਹੈ ਯਾਰ, ਅੱਧੇ ਤਾਂ ਜਿਹੜੇ ਬਾਹਲੇ ਅੰਗਰੇਜ਼ੀ 'ਚ ਹੁੰਦੇ ਸਮਝ ਨਹੀਂ ਆਉਂਦੇ ਹੋਣੇ। ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਪੱਚੀ ਕਮੈਂਟ ਆਏ ਆ, ਪੱਚੀਆਂ ਦੇ ਦੀਦੇ ਹੈ ਨਹੀਂ ਹੋਏ ਕਿਤੇ। ਆ ਮੈਨੂੰ ਰੋਕਣਾ ਨਹੀਂ ਆਉਂਦਾ। ਇੱਕ ਮਿੰਟ ਯਾਰ। ਠੀਕ ਹੈ ਵੀਰੋ, ਸੱਤ ਕੁ ਮਿੰਟ ਦੀ ਵੀਡੀਓ ਬਣ ਗਈ ਮੈਨੂੰ ਲੱਗਦਾ। ਹੋਰ ਮੈਨੂੰ ਕੋਈ ਦੀਦਾ ਨਹੀਂ ਕਮੈਂਟ। ਜੇ ਕਮੈਂਟ ਪੰਜਾਬੀ 'ਚ ਕਰਦਿਆ ਕਰੋ ਤੇ ਕੋਸ਼ਿਸ਼ ਕਰੋ ਪੰਜਾਬੀ ਜਾਂ ਹਿੰਦੀ, ਅੰਗਰੇਜ਼ੀ ਮਾੜੀ ਮੋਟੀ ਸਮਝ ਲੈਂਦੇ ਆ ਭਰਾਵਾ, ਡੰਗ ਲਾਉਣ ਜੋਗਰੀ ਹੈਗੀ ਆ। ਤੇ ਆਪਾਂ ਤਕਰੀਬਨ ਰੂਟੀਨ ਚਲਾਉਣੇ ਆ। ਜੋ ਪਤਾ ਵੀਰੇ, ਮੈਂ ਕੋਈ ਵੱਡਾ ਖਿਡਾਰੀ ਨਹੀਂ, ਟਾਈਮ ਪਾਸ ਵਾਲਾ, ਤੇ ਨਵੇਂ ਵੀਰਾਂ ਦਾ ਟਾਈਮ ਪਾਸ ਕਰਾ ਸਕਦਾ। ਜੇ ਮੇਰੇ ਉੱਡ ਜਾ ਤੁਹਾਡੇ ਵੀ ਉੱਡ ਜਾਣਗੇ। ਨਹੀਂ ਜਹਾਂ ਹਮ ਲਟਕੇ ਵਹਾਂ ਆਪ ਤੁਮ ਲਟਕੇ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ ਵੀਡੀਓ ਚੰਗੀ ਲੱਗੀ ਹੈ ਚਾਹੇ ਮਾੜੀ ਲੱਗੀ ਹੈ। ਫਿਰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜਿਹੜੇ ਵੀਰਾਂ ਨੇ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਚੰਗੀ ਹੈ ਚਾਹੇ ਮਾੜੀ ਹੈ। ਠੀਕ ਹੈ ਵੀਰੋ, ਹੁਣ ਹੋਇਆ ਪਸ਼ੂਆਂ ਦਾ ਟਾਈਮ ਤੇ ਲੱਗੇ ਕੰਮ। ਅੱਜ ਵੀਡੀਓ ਥੋੜ੍ਹੇ ਕਾਹਲ ਜਿਹੀ ਨਾਲ ਬਣੀ ਹੈ, ਕੱਲ੍ਹ ਵੀ ਕੱਲ੍ਹ ਦੋ ਦਿਨ ਬਿਜ਼ੀ ਆ ਭਰਾ, ਤੇ ਵੀਡੀਓ ਕਾਹਲ ਨਾਲ ਬਣਦੀਆਂ, ਚੰਗੀ ਕੁਆਲਿਟੀ ਨਾ ਆਵੇ ਤਾਂ ਦੋ ਚਾਰ ਮਹੀਨੇ ਵੀਰੇ ਮਾਫੀ ਚਾਹੁੰਦਾ, ਕਿਉਂਕਿ ਬਾਹਲੀ ਵਧੀਆ ਕੁਆਲਿਟੀ ਨਹੀਂ ਦੇ ਸਕਦੇ। ਚੰਗਾ ਮੋਬਾਈਲ ਲਵਾਂਗੇ ਤਾਂ ਚੰਗੀ ਕੁਆਲਿਟੀ ਆਊਗੀ। ਠੀਕ ਹੈ ਵੀਰੋ, ਸਤਿ ਸ਼੍ਰੀ ਅਕਾਲ।